ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਜਿਵੇਂ ਕਿ ਬਈ ਆਪਾਂ ਆਪਣੀਆਂ ਪਿਛਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਆ ਰਹੇ ਹਾਂ ਵੀ BBMB ਤੇ PSPCL ਦੇ ਵਿੱਚ ਭਰਤੀਆਂ ਨੇ ਜਿਹੜੀਆਂ ਵੀ ਆਉਣ ਵਾਲੀਆਂ ਨੇ, ਵੀ ਆਪਣੀ ਤਿਆਰੀ ਹੈ ਜਿਹੜੀ ਬਈ ਖਿੱਚ ਕੇ ਰੱਖੋ, ਹਨਾ। ਮੈਂ ਇੱਕ ਵਾਰ ਫੇਰ ਤੋਂ ਤੁਹਾਨੂੰ ਜਾਣਕਾਰੀ ਦੇ ਦੇਵਾਂ ਕਿ BBMB ਨੇ ਪਹਿਲਾ ਨੋਟੀਫਿਕੇਸ਼ਨ ਹੈ ਜਿਹੜਾ ਆਪਣਾ, ਵੈਸੇ ਤਾਂ ਦੋ ਤਿੰਨ ਨੋਟੀਫਿਕੇਸ਼ਨ ਜਾਰੀ ਕਰਤੇ, ਦੋ ਅੱਜ ਕਰਤੇ ਉਹਨਾਂ ਨੇ, ਇੱਕ 11 ਤਰੀਕ ਨੂੰ ਕਰਤਾ ਸੀ ਬਈ। ਤੇ ਉਹਨਾਂ ਨੇ ਆਪਣਾ ਜਿਹੜਾ ਅਪ੍ਰੈਂਟਿਸਸ਼ਿਪ ਦੇ ਨੋਟੀਫਿਕੇਸ਼ਨ ਨੇ ਜਾਰੀ ਕਰਨੇ BBMB ਨੇ ਸ਼ੁਰੂ ਕਰਤੇ ਬਈ। ਤੇ ਐਵੇਂ ਜਿਵੇਂ PSPCL ਦੇ ਵਿੱਚ ਵੀ ਜਿਹੜੇ ਨੋਟੀਫਿਕੇਸ਼ਨ ਨੇ ਹੁਣ ਆਉਣ ਦੀ ਸੰਭਾਵਨਾ ਬਹੁਤ ਜਲਦੀ ਹੈ। ਤੇ ਮੈਂ ਇੱਕ ਵਾਰ ਫੇਰ ਦੋਸਤਾਂ ਨੂੰ ਕਹਿਣਾ ਚਾਹੁੰਦਾ ਕਿ ਆਪਣੀ ਤਿਆਰੀ ਵੀ ਹਨਾ ਸ਼ੁਰੂ ਤੋਂ ਦੁਬਾਰਾ ਤੋਂ ਵਧੀਆ ਤਰੀਕੇ ਨਾਲ ਖਿੱਚ ਕੇ ਰੱਖੋ, ਹਨਾ। ਤੇ ਆਪਾਂ ਬਈ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੁਹਾਨੂੰ ਜਿਹੜੀਆਂ ਇਹ BBMB ਦੇ ਵਿੱਚ ਨਵੀਆਂ ਪੋਸਟਾਂ ਜਾਰੀ ਹੋਈਆਂ ਨੇ, ਇੱਕ ਵਾਰ ਉਹਨਾਂ ਵੱਲ ਲੈ ਕੇ ਚੱਲਦੇ ਹਾਂ, ਜਿਹੜੇ ਕਿ ਨੋਟੀਫਿਕੇਸ਼ਨ ਸਾਈਟ ਦੇ ਉੱਤੇ ਜਾਰੀ ਕੀਤੇ ਨੇ, ਹਨਾ। ਆਹ ਵੀ BBMB Bhakra Beas ਪ੍ਰਬੰਧਨ ਬੋਰਡ ਦੀ ਜਿਹੜੀ ਮੇਨ ਸਾਈਟ ਹੈ, ਇਹਦੇ ਉੱਤੇ ਵੀ ਆ ਦੇਖੋ, ਇੱਕ ਤਾਂ ਇਹਨਾਂ ਨੇ ਨੋਟੀਫਿਕੇਸ਼ਨ ਹੈ ਜਿਹੜਾ 11 ਅਗਸਤ ਨੂੰ ਹੈਗਾ ਜਾਰੀ ਕੀਤਾ, ਤੇ ਜਿਨ੍ਹਾਂ ਨੂੰ ਅਪਲਾਈ ਕਰਨ ਦੀ ਲਾਸਟ ਡੇਟ ਬਈ 25 ਅਗਸਤ ਹੈ। ਇੱਕ ਨੋਟੀਫਿਕੇਸ਼ਨ ਬਈ ਇਹਨਾਂ ਨੇ ਆਹ ਦੋ ਨੋਟੀਫਿਕੇਸ਼ਨ ਸੱਚ ਅੱਜ ਜਾਰੀ ਕੀਤੇ ਨੇ ਬਈ, ਮੰਨ ਕੇ ਚੱਲੋ ਵੀ ਆਹ 13 ਅਗਸਤ 2025 ਨੂੰ, ਠੀਕ ਹੈ, ਤੇ 10 ਸਤੰਬਰ ਜਿਹੜੀ 2025 ਲਾਸਟ ਡੇਟ ਹੈ ਇਹਨਾਂ ਨੂੰ ਅਪਲਾਈ ਕਰਨ ਦੀ। ਇੱਕ ਵੀ ਆਤੀ, ਠੀਕ ਹੈ, ਇਹਦੀ ਵੀ ਬਈ 10 ਸਤੰਬਰ ਹੈਗੀ। ਇਹ ਅੱਡ ਅੱਡ ਤਰ੍ਹਾਂ ਦੀਆਂ ਅਪ੍ਰੈਂਟਿਸਸ਼ਿਪਾਂ ਨੇ ਬਈ, ਹਨਾ, ਜਿਨ੍ਹਾਂ ਦੀ ਡਿਟੇਲ ਜਾਣਕਾਰੀ ਮੈਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਅੱਗੇ ਦੇ ਰਿਹਾ। ਸਭ ਤੋਂ ਪਹਿਲਾਂ ਆਪਾਂ ਜੇਕਰ ਗੱਲ ਕਰੀਏ ਬਈ, ਹਾਂ, ਜਿਹੜੀ 11 ਤਰੀਕ ਨੂੰ ਨੋਟੀਫਿਕੇਸ਼ਨ ਆਈ ਹੈ, ਇਹ ਬਈ ਨਰਸਿੰਗ ਨਾਲ ਸੰਬੰਧਿਤ ਪੋਸਟ ਹੈਗੀ ਵੀ BSc nursing stream ਦੀ ਪੋਸਟ ਹੈ ਵੀ। ਆਹ ਦੇਖੋ, ਜਨਰਲ ਸਟਰੀਮ BSc nursing, ਕੁੱਲ 9 ਪੋਸਟਾਂ ਨੇ ਬਈ। ਤੇ ਇਹ ਬਈ ਇਹਨਾਂ ਦੀ BSc nursing ਦੇ ਵਿੱਚ ਕੀਤੀ ਹੋਈ ਹੈਗੀ, ਇਹ ਸਿਰਫ ਉਹੀ ਭਰ ਸਕਦੇ ਨੇ। ਇੱਕ ਸਪੈਸ਼ਲ ਚੀਜ਼ ਇਹਨਾਂ ਨੇ ਲਿਖੀ ਹੋਈ ਹੈ ਵੀ ਮੰਨ ਕੇ ਚੱਲੋ ਵੀ ਜਿਵੇਂ ਅੱਜ 2025 ਚੱਲ ਰਿਹਾ ਬਈ, ਤਾਂ ਪਿਛਲੇ 5 ਸਾਲਾਂ ਦੇ ਵਿੱਚ ਵਿੱਚ ਹੀ ਬੰਦੇ ਨੇ BSc nursing ਕੀਤੀ ਹੋਵੇ। ਮੰਨ ਕੇ ਚੱਲੋ ਵੀ 2021 ਤੋਂ 21 ਤੱਕ ਹੀ ਜਿਹੜੇ ਬੱਚਿਆਂ ਨੇ ਕਰੀ ਹੈਗੀ, ਉਹੀ ਇਹ ਅਪਲਾਈ ਕਰ ਸਕਦੇ ਨੇ। ਜੇਕਰ ਕਿਸੇ ਨੇ ਉਦੋਂ ਪਹਿਲਾਂ BSc nursing ਆਪਦੀ ਪੂਰੀ ਕਰ ਲਈ, ਮੰਨ ਕੇ ਚੱਲੋ ਵੀ 19 'ਚ ਹੋਈ ਹੋਈ ਹੈਗੀ ਜਾਂ 16 'ਚ ਹੋਈ ਹੋਈ ਹੈ, 15 'ਚ ਹੋਈ ਹੋਈ ਹੈ, ਉਹ ਇਹ ਪੋਸਟ ਨਹੀਂ ਭਰ ਸਕਦੇ ਬਈ, ਮਤਲਬ ਅਪ੍ਰੈਂਟਿਸ ਨਹੀਂ ਕਰ ਸਕਦੇ, ਹਨਾ।
ਤੇ ਇਹ ਨੋਟੀਫਿਕੇਸ਼ਨ ਬਈ ਹਿੰਦੀ ਦੇ ਵਿੱਚ ਹੈ, ਮੈਂ ਤੁਹਾਨੂੰ ਥੋੜ੍ਹਾ ਜਿਹਾ ਪੰਜਾਬੀ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਜਿਵੇਂ ਆਹ ਬਿਆਸ ਬੰਦ ਪ੍ਰਸ਼ਾਸਨ BBMB Talwara township ਦੇ ਅੰਡਰ ਹਨਾ, 100 ਬਿਸਤਰਿਆਂ ਵਾਲਾ, ਜਿਵੇਂ ਆਪਾਂ 100 ਬੈੱਡ ਹਸਪਤਾਲ ਕਹਿ ਦਿੰਦੇ ਹਾਂ ਵੀ, ਉਹਦੇ ਵਿੱਚ ਇਹ 100 ਬੈੱਡ ਹਸਪਤਾਲ ਦੇ ਵਿੱਚ ਤੁਹਾਡੀ ਜਿਹੜੀ ਟ੍ਰੇਨਿੰਗ ਹੈ ਉਹ ਲੱਗੂਗੀ। ਤੇ ਆਤੀ ਬਈ ਹਾਂ, ਇਹਨਾਂ ਨੇ ਨਾ NATS National Apprenticeship Training Scheme ਦੇ ਉੱਤੇ ਮਤਲਬ ਬੰਦਾ ਰਜਿਸਟਰ ਹੋਣਾ ਚਾਹੀਦਾ, ਉਹਦੇ ਉੱਤੇ ਇਹ ਬਈ ਤੁਸੀਂ ਆਪਣੀ ਪੋਸਟ ਹੈ ਜਿਹੜੀ ਅਪਲਾਈ ਕਰਨੀ ਹੈਗੀ, ਠੀਕ ਹੈ। ਆਹ ਦੇਖੋ ਬਈ, ਆਹ ਵੈਬਸਾਈਟ ਵੀ ਦਿੱਤੀ ਹੈ ਇਹਨਾਂ ਨੇ, ਤੇ ਲਾਸਟ ਡੇਟ ਹੈ ਜਿਹੜੀ ਇਹਦੀ 25/8/2025 ਹੈ ਬਈ, ਠੀਕ ਹੈ। ਤੇ ਦਸਤਾਵੇਜ਼ ਨੇ ਜਿਹੜੇ ਤੁਹਾਡੇ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਬਈ। ਆਹ ਦੇਖੋ, ਆਹ ਲਿਖੇ ਹੋਏ ਨੇ ਇਹਨਾਂ ਨੇ ਆਵਸ਼ਿਕ ਦਸਤਾਵੇਜ਼ ਹੈ ਨਾ। ਆਧਾਰ ਕਾਰਡ ਬਈ, ਜਨਮ ਮਿਤੀ ਦਾ ਪ੍ਰੂਫ ਤੁਹਾਡਾ, ਠੀਕ ਹੈ, 10ਵੀਂ ਦਾ ਸਰਟੀਫਿਕੇਟ ਚੱਲ ਜੂਗਾ ਬਈ, ਤੇ ਬੈਂਕ ਕਾਪੀ, ਠੀਕ ਹੈ, ਪਾਸਪੋਰਟ ਸਾਈਜ਼ ਫੋਟੋ, ਤੇ ਬਾਕੀ ਬਈ ਜਿਹੜੀਆਂ ਤੁਹਾਡੀਆਂ ਜੋ ਵੀ BSc ਦੀਆਂ ਜਾਂ ਹਨਾ ਕੋਈ ਵੀ ਕੁਆਲੀਫਿਕੇਸ਼ਨ ਨੇ ਸਾਰੀਆਂ ਉਹਨਾਂ ਦੀਆਂ ਫੋਟੋ ਕਾਪੀਆਂ ਵੀ ਤੁਹਾਡੇ ਲਵੇ ਹੋਣੀਆਂ ਚਾਹੀਦੀਆਂ ਨੇ, ਠੀਕ ਹੈ। ਤੇ ਆਹ ਦੇਖੋ ਬਈ, ਜਿਵੇਂ ਮੈਂ ਤੁਹਾਨੂੰ ਦੱਸਿਆ ਤੀ ਵੀ ਆਹ ਦੇਖੋ BSc nursing ਜਿਹੜੇ ਬੰਦਿਆਂ ਨੇ ਕਰੀ ਹੈਗੀ 2025 ਤੱਕ ਜਾਂ ਪੂਰਬ 5 ਵਰਸ ਹਨਾ, ਵੀ ਪਿਛਲੇ 5 ਸਾਲ, 5 ਸਾਲਾਂ ਦੇ ਵਿੱਚ ਵਿੱਚ ਹੀ ਜਿਨ੍ਹਾਂ ਨੇ ਕਰੀ ਆ ਉਹੀ ਮਾਨਤਾ ਹੋਣਗੇ, ਇਹਦੇ ਮਾਨਿਆ ਹੋਣਗੇ ਲਿਖਿਆ ਹੋਇਆ ਇਹਨਾਂ ਨੇ ਵੀ ਉਹੀ ਬਈ ਮੰਨੇ ਜਾਣਗੇ ਹਨਾ। ਉਦੋਂ ਪਹਿਲਾਂ ਵਾਲਿਆਂ ਨੂੰ ਉਹਨਾਂ ਨੇ ਮਤਲਬ ਕੋਈ ਟ੍ਰੇਨਿੰਗ ਨਹੀਂ ਕਰਾਉਣੀ ਹੈਗੀ, ਉਹਨਾਂ ਨੂੰ ਨਾ ਬਈ ਭਰਨ ਦਾ ਫਾਇਦਾ। ਵੈਸੇ ਉਹ ਭਰੀ ਨਹੀਂ ਜਾਣਾ ਬਈ, ਉੱਥੇ ਆਪਸ਼ਨ ਹੀ ਨਹੀਂ ਖੁੱਲ੍ਹਦੀ ਹੁੰਦੀ ਹੈ ਨਾ ਸਾਈਟ ਦੇ ਉੱਤੇ, ਜਿਹੜੀ ਆ NATS ਵਾਲੀ ਸਾਈਟ ਹੈ ਨਾ ਆਹ, ਇਹਦੇ ਉੱਤੇ ਬਈ ਸਾਈਟ ਉਹ ਖੁੱਲ੍ਹਦੀ ਨਹੀਂ ਹੁੰਦੀ, ਮਤਲਬ 2020 ਖੁੱਲ੍ਹਦੀ ਹੀ ਨਹੀਂ, ਮਤਲਬ ਇਹ ਜਿਵੇਂ ਜੇ 21 ਤੱਕ ਆ ਉਹ, ਠੀਕ ਹੈ। ਤੇ ਇੰਨੀ ਕੁ ਜਾਣਕਾਰੀ ਬਈ ਇਹਦੀ ਸੀ। ਅੱਗੇ ਬਈ ਆਪਾਂ ਗੱਲ ਕਰ ਦਿਆਂਗੇ, ਹਾਂ ਮੰਨ ਲਓ ਵੀ ਡਿਪਲੋਮਾ ਤੇ ਡਿਗਰੀ ਜਿਨ੍ਹਾਂ ਨੇ ਟੈਕਨੀਸ਼ੀਅਨ ਮਤਲਬ ਟੈਕਨੀਕਲ ਆਫ ਦੇ ਵਿੱਚ ਕੀਤੀ ਹੋਈ ਹੈਗੀ ਆਪਣੀ ਹੈ ਨਾ ਡਿਪਲੋਮਾ ਤੇ ਡਿਗਰੀ, ਇਹ ਅਗਲੀ ਪੋਸਟ ਉਹਨਾਂ ਵਾਸਤੇ ਬਈ। ਆ ਦੇਖੋ ਬਈ, ਗ੍ਰੈਜੂਏਟ ਮਕੈਨੀਕਲ, ਗ੍ਰੈਜੂਏਟ ਇਲੈਕਟ੍ਰੀਕਲ ਹੈ ਨਾ, ਗ੍ਰੈਜੂਏਟ ਸਿਵਲ ਇੰਜੀਨੀਅਰ ਜਾਂ ਟੈਕਨੀਸ਼ੀਅਨ ਦਾ ਮਕੈਨੀਕਲ ਡਿਪਲੋਮਾ, ਟੈਕਨੀਸ਼ੀਅਨ ਇਲੈਕਟ੍ਰੀਕਲ diploma ਹੈ ਨਾ ਬਈ, ਟੈਕਨੀਸ਼ੀਅਨ ਸਿਵਲ ਦਾ ਡਿਪਲੋਮਾ ਜਾਂ ਜਨਰਲ ਗ੍ਰੈਜੂਏਟ ਵੀ ਇਕੱਲੀ BA, BA ਵਾਲੇ ਵੀ ਭਰ ਸਕਦੇ ਨੇ ਬਈ ਇਹਦੇ ਵਿੱਚ, ਜਨਰਲ BSc ਵਾਲੇ ਬਈ, ਠੀਕ ਹੈ, BSc ਤੁਸੀਂ ਐਗਰੀਕਲਚਰ ਦੀ ਕਰੀ ਹੈ, ਕਾਸੇ ਦੀ ਵੀ ਮਰਜ਼ੀ ਕਰੀ ਹੈ, ਤੁਸੀਂ ਭਰ ਸਕਦੇ ਹੋ ਬਈ ਇਹ ਪੋਸਟ। ਤੇ ਜਨਰਲ ਗ੍ਰੈਜੂਏਟ BCom commerce ਵਾਲੇ ਵੀ ਬਈ ਇਹ ਪੋਸਟ ਹੈ ਜਿਹੜੀ ਉਹ ਭਰ ਸਕਦੇ ਨੇ।
ਇਹ ਬਈ ਸਾਰੀਆਂ ਅਪ੍ਰੈਂਟਿਸਸ਼ਿਪ ਦੀਆਂ ਪੋਸਟਾਂ ਨੇ ਤੇ ਭਾਖੜਾ ਬਿਆਸ ਬੋਰਡ ਵੱਲੋਂ ਹੀ ਇਹਨਾਂ ਦੀ ਅਪ੍ਰੈਂਟਿਸ ਹੈ ਜਿਹੜੀ ਕਰਾਈ ਜਾਊਗੀ ਤੇ ਆਪਦੇ ਮਹਿਕਮੇ ਦੇ ਵਿੱਚ ਹੀ ਇਹ ਕਰਾਈ ਜਾਊ ਬਈ, ਹਨਾ। ਜਿਵੇਂ ਇਹ ਵਾਲੀ ਪੋਸਟ ਹੈ ਜਿਹੜੀ ਨੰਗਲ ਟਾਊਨਸ਼ਿਪ ਦੁਆਰਾ ਕੱਢੀ ਗਈ ਹੈ, ਭਾਖੜਾ ਬਿਆਸ ਪ੍ਰਬੰਧਨ ਬੋਰਡ ਨੰਗਲ ਟਾਊਨਸ਼ਿਪ, ਠੀਕ ਹੈ। ਇਹਦੇ ਵਿੱਚ ਬਈ ਜਿਹੜਾ ਸਟਾਈਪੈਂਡ ਜਿੰਨਾ ਵੀ ਸਰਕਾਰ ਦੁਆਰਾ ਨਿਰਧਾਰਤ ਕੀਤਾ ਹੋਇਆ ਹੈਗਾ, ਹਨਾ, ਵੀ ਉਹ 9000 ਹੈ, ਚਾਹੇ 8000 ਹੈ, ਚਾਹੇ 7 ਹੈ, ਚਾਹੇ 5 ਹੈ, ਚਾਹੇ 15 ਹੈ ਬਈ, ਉਹ ਤੁਹਾਨੂੰ ਉਨਾ ਹੀ ਮਿਲੂਗਾ ਜਿੰਨਾ ਸਰਕਾਰ ਨੇ ਨਿਰਧਾਰਤ ਕੀਤਾ ਹੋਇਆ। ਇਹਨਾਂ ਨੇ ਇੱਥੇ ਕੋਈ ਮੈਂਸ਼ਨ ਨਹੀਂ ਕਰਿਆ ਵੀ ਤੁਹਾਨੂੰ ਇੰਨਾ ਮਿਲੂਗਾ। ਜਿੰਨਾ ਵੀ ਇਹ ਸਰਕਾਰ ਦੁਆਰਾ ਆਊਗਾ, ਕਹਿੰਦੇ ਵੀ ਉਨਾ ਹੀ ਮਿਲੂਗਾ, ਠੀਕ ਹੈ। 5 ਆਵੇ, 10 ਆਵੇ, 15 ਆਵੇ, ਉਹ ਤੁਹਾਨੂੰ ਸਾਰਾ ਮਿਲੂਗਾ ਬਈ। ਜੁਆਇਨਿੰਗ ਵੇਲੇ ਤੁਹਾਡਾ ਉਹ ਲਿਖਿਆ ਹੋਊਗਾ ਵੀ ਇੰਨਾ ਮਿਲਣਾ। ਤੇ ਇਹਨੂੰ ਬਈ ਜਿਹੜੀ ਲਾਸਟ ਡੇਟ ਹੈ 10/9/2025 ਹੈਗੀ। ਤੇ ਇਹ ਬਈ ਪ੍ਰਾਰਥਨਾ ਪੱਤਰ ਦੇ ਨਾਲ ਜਿਹੜਾ ਹਨਾ ਵੀ ਆ ਦੇਖੋ ਸਿੱਖ ਕਾਪੀਆਂ ਮਤਲਬ, ਠੀਕ ਹੈ, ਤੁਹਾਡੀ ਤਕਨੀਕੀ ਯੋਗਤਾ, ਮਤਲਬ ITI ਕਰੀ ਹੈ ਜਾਂ ਮਤਲਬ ਡਿਪਲੋਮਾ ਕਰਿਆ, ਕੁਛ ਵੀ ਕਰਿਆ, ਉਹਦੇ ਸਰਟੀਫਿਕੇਟ ਤੇ ਜਨਮ ਮਿਤੀ ਦਾ ਪ੍ਰੂਫ ਬਈ, ਆਧਾਰ ਕਾਰਡ ਬਈ, ਇਹ ਪ੍ਰਮਾਣ ਪੱਤਰ ਤੁਹਾਡੇ ਕੋਲੇ ਬਈ ਕਾਪੀਆਂ ਨੇ ਜਿਹੜੀਆਂ, ਜਿੱਥੇ ਵੀ ਮੰਨ ਲਓ ਤੁਸੀਂ ਇਹ ਪੋਸਟ ਹੈਗੀ ਆਪਣੀ ਆਹ ਨੰਗਲ ਟਾਊਨਸ਼ਿਪ ਦੇ ਵਿੱਚ ਹੈ ਬਈ, ਆਹ ਲਿਖਿਆ ਹੋਇਆ ਦੇਖੋ, ਇੱਥੇ ਤੁਸੀਂ ਇਹ ਆਪਦੇ ਡਾਕੂਮੈਂਟ ਨੇ ਜਿਹੜੇ ਲੈ ਕੇ ਜਾਣੇ ਨੇ। ਇਹ ਡਾਕੂਮੈਂਟ ਲਿਜਾ ਕੇ ਹੀ ਉੱਥੇ ਪੋਸਟ ਤੁਹਾਡੀ ਇਹ ਅਪਲਾਈ ਹੋਊਗੀ, ਜਮ੍ਹਾਂ ਕਰਾਉਣੇ ਪੈਣਗੇ ਬਈ ਤੁਹਾਨੂੰ ਆਪਦੇ ਡਾਕੂਮੈਂਟ, ਠੀਕ ਹੈ। ਤੇ ਜਿਹੜੀ ਤੀਜਾ ਨੋਟੀਫਿਕੇਸ਼ਨ ਬਈ ਜਾਰੀ ਕਰਿਆ ਗਾ ਆਪਣੇ ਵਾਸਤੇ ਬਈ, ਇਹ ਬਹੁਤ ਮਹੱਤਵਪੂਰਨ ਹੈ। ਇਹ ਵੀ ਬਈ ਨੰਗਲ ਟਾਊਨਸ਼ਿਪ ਦੁਆਰਾ ਹੀ ਜਾਰੀ ਕੀਤਾ ਗਿਆ ਤੇ ਇਹ ਸਿਰਫ ITI ਪਾਸ ਮੇਰੇ ਮਿੱਤਰ ਕੈਂਡੀਡੇਟ ਸਾਥੀ ਨੇ ਜਿਹੜੇ ਅਪ੍ਰੈਂਟਿਸਸ਼ਿਪ ਕਰਨਾ ਚਾਹੁੰਦੇ ਨੇ BBMB ਦੇ ਅੰਦਰ, ਉਹਨਾਂ ਵਾਸਤੇ ਹੈ ਬਈ। ਇਹ ਇਕੱਲੀ ਇਲੈਕਟ੍ਰੀਸ਼ੀਅਨ ਟ੍ਰੇਡ ਵਾਸਤੇ ਨਹੀਂ ਹੈਗਾ ਬਈ, ਇਹਦੇ ਵਿੱਚ ਸਾਰੀਆਂ ਹੀ ਟ੍ਰੇਡਾਂ ਮੰਗੀਆਂ ਗਈਆਂ ਨੇ। ਜਿਵੇਂ ਕਿ ਆਹ ਦੇਖੋ ਬਈ ਕੋਪਾ, ਇਹ ਕੰਪਿਊਟਰ ਦੀ ITI ਹੁੰਦੀ ਹੈ ਬਈ 1 ਸਾਲ ਦੀ। ਆਹ ਸਟੈਨੋ ਹੋ ਗਈ ਬਈ ਇੰਗਲਿਸ਼ ਦੀ, ਠੀਕ ਹੈ। ਕਾਰਪੈਂਟਰ ਹੋ ਗਿਆ ਹਨਾ, ਪੇਂਟਰ ਹੋ ਗਿਆ, ਵਾਇਰਮੈਨ, ਲਾਈਨਮੈਨ, ਡਰਾਫਟਮੈਨ, ਠੀਕ ਹੈ, ਪਲੰਬਰ, ਟਰਨਰ ਤੇ ਮਕੈਨੀਕਲ ਤੇ ਮਸ਼ੀਨਿਸਟ, ਫਿਟਰ, ਵੈਲਡਰ, ਇਲੈਕਟ੍ਰੀਸ਼ੀਅਨ ਤੇ ਆਹ ਫਰਿੱਜਾਂ ਵਾਲੀ ਹੈਗੀ ਵੀ ਆਪਣੀ ਰੈਫਰੀਜਰੇਸ਼ਨ, ਫੂਡ ਪ੍ਰੋਡਕਸ਼ਨ ਆ ਗਈ, ਠੀਕ ਹੈ, ਫਾਊਂਡਰੀ ਆ ਗਈ, ਮਿਸਤਰੀ ਆ ਗਏ ਬਈ, ਕੁੱਕ ਆ ਗਏ। ਮਤਲਬ ਕੋਈ ITI ਇਹਨਾਂ ਨੇ ਛੱਡੀ ਨਹੀਂ ਬਈ, ਲਗਭਗ ਲਗਭਗ ਸਾਰੀ ਪ੍ਰਕਾਰ ਦੀਆਂ ITIਆਂ ਜਿੰਨੀਆਂ ਵੀ ਹੁੰਦੀਆਂ ਨੇ ਆਪਣੀਆਂ, ਇਹਨਾਂ ਨੇ ਅਪ੍ਰੈਂਟਿਸਸ਼ਿਪ ਦੇ ਲਈ ਮੰਗੀਆਂ ਨੇ। ਇਹਦੇ ਵਿੱਚ ਵੀ ਬਈ ਸੇਮ ਪ੍ਰੋਸੈਸ ਹੈ, ਤੁਹਾਡੇ ਸਾਰੇ ਡਾਕੂਮੈਂਟ ਤੁਹਾਡੇ ਕੋਲ ਹੋਣੇ ਚਾਹੀਦੇ ਨੇ ਤੇ 16 ਸਾਲ ਤੋਂ 34 ਸਾਲ ਤੱਕ ਦੇ ਜਿਹੜੇ ਕੈਂਡੀਡੇਟ ਨੇ ਇਹ ਭਰਤੀ ਦੇਖ ਸਕਦੇ ਨੇ ਬਈ। ਤੇ ਇੱਕ ਗੱਲ ਹੋਰ ਬਈ, ਮੁੰਡੇ ਤੇ ਕੁੜੀਆਂ ਦੋਨੋਂ ਹੀ ਇਹ ਭਰਤੀ ਦੇਖ ਸਕਦੇ ਨੇ। ਤੇ 10/9/2025 ਇਹਦੀ ਵੀ ਬਈ ਲਾਸਟ ਡੇਟ ਹੈ। ਤੇ ਆਹ ਦੇਖੋ ਬਈ, ਆਹ ਜਿਵੇਂ ਆਪਾਂ ਪਹਿਲਾਂ ਦੱਸ ਕੇ ਹਟਿਆ ਤੁਹਾਨੂੰ ਹਨਾ, ਤੁਹਾਡੇ ਆਦੇ ਸਿੱਖਿਆ ਦੇ ਸਰਟੀਫਿਕੇਟ, ਜਿਵੇਂ ਤੁਸੀਂ 10ਵੀਂ ਕਰੀ ਆ ਉਹ, ਜਿਵੇਂ ਤਕਨੀਕੀ ITI ਕਰੀ ਆ ਉਹ, ਤੇ ਜਨਮ ਮਿਤੀ ਦਾ ਪ੍ਰੂਫ, ਆਧਾਰ ਕਾਰਡ ਠੀਕ ਹੈ। ਇਹ ਸਾਰੇ ਵੀ ਆਪਣੀਆਂ ਫੋਟੋ ਕਾਪੀਆਂ ਨਾਲ ਲਾ ਕੇ, ਤੇ ਜੇ ਕਿਸੇ ਤੁਸੀਂ ਆਰਕਸ਼ਿਤ ਜਾਤੀ ਨਾਲ ਸੰਬੰਧ ਰੱਖਦੇ ਹੋ, ਜਿਵੇਂ ਅਨੁਸੂਚਿਤ ਜਾਤੀ ਵਗੈਰਾ ਜਾਂ OBC ਜਾਤੀ, ਤਾਂ ਉਹ ਆਪਦਾ EWS ਬਈ ਸਾਰੇ ਨਾਲ ਲਾ ਕੇ, ਠੀਕ ਹੈ, ਉਸ ਸ਼੍ਰੇਣੀ ਨਾਲ ਸੰਬੰਧਿਤ ਪ੍ਰਮਾਣ ਪੱਤਰ ਜੋ ਕਿ ਸਕਸ਼ਮ ਪ੍ਰਾਧਿਕਾਰੀ ਦੁਆਰਾ ਜਾਰੀ ਕੀਆ ਹੋ ਕੀ ਸਵੈਮ ਤਸਦੀਕ ਪ੍ਰਤੀ ਸੰਲਗਨ ਕरें। ਵੀ ਮਤਲਬ ਸਵੈਮ ਆਪਦੇ ਆਪ ਬਈ ਤੁਸੀਂ ਉੱਥੇ ਜਾ ਕੇ ਜਮ੍ਹਾਂ ਇਹ ਕਰਾਉਣੇ ਨੇ, ਠੀਕ ਹੈ। ਇਹਨਾਂ ਨੇ ਲਿਖਿਆ ਹੋਇਆ ਵੀ ਆਹ ਦੇਖੋ, ਉੱਥੇ ਹਿੰਦੀ ਦੇ ਵਿੱਚ ਲਿਖਿਆ ਹੋਇਆ ਬਈ ਇਹ ਆਪਾਂ ਹਿੰਦੀ ਥੋੜ੍ਹੀ ਜਿਹੀ ਘੱਟ ਪੜ੍ਹਦੇ ਹਾਂ, ਤਾਂ ਕਰਕੇ ਇਹ ਥੋੜ੍ਹੇ ਜਿਹੇ ਸਪੈਲਿੰਗ ਨੇ ਜਿਹੜੇ ਸਮਝ ਕਈ ਬੰਦਿਆਂ ਨੂੰ ਨਹੀਂ ਆਉਂਦੇ, ਪਰ ਇਹਨਾਂ ਨੇ ਸਿੱਧਾ ਲਿਖਿਆ ਹੋਇਆ ਵੀ ਇਹ ਤੁਸੀਂ ਸਵੈਮ ਮਤਲਬ ਆਪ ਜਾ ਕੇ ਸਵੈਮ ਤਸਦੀਕ ਕਰਕੇ, ਮਤਲਬ ਵੀ ਆਪਦੇ ਸਾਈਨ ਕਰਕੇ ਨਾ ਨੀਚੇ, ਜਿਵੇਂ ਆਪਾਂ ਕਹਿੰਦੇ ਨਾ ਸੈਲਫ ਅਟੈਸਟਡ ਕਰਕੇ ਬਈ ਉੱਥੇ ਜਮ੍ਹਾਂ ਕਰਾਉਣੇ ਨੇ ਇਹ। ਆਹ ਦੇਖੋ, ਨੰਗਲ ਟਾਊਨਸ਼ਿਪ ਦੇ ਵਿੱਚ BBMB ਦੀ ਜਿਹੜਾ ਵੀ ਮੇਨ ਉੱਥੇ ਦਫ਼ਤਰ ਬਣਿਆ ਹੋਇਆ, ਠੀਕ ਹੈ। ਇਹ ਸੀ ਬਈ ਆਪਣੀ BBMB ਦੀਆਂ ਪੋਸਟਾਂ ਦੀ ਥੋੜ੍ਹੀ ਜਿਹੀ ਜਾਣਕਾਰੀ। ਅੱਗੇ ਜੋ ਵੀ ਇਹਨਾਂ ਦੀ ਬਰੀਫ ਜਾਣਕਾਰੀ ਆਊਗੀ, ਆਪਾਂ ਉਹਦੇ ਤੇ ਬਈ ਫਿਰ ਅਲੱਗ ਤੋਂ ਵੀਡੀਓ ਬਣਾ ਦੇਵਾਂਗੇ। ਡਾਕੂਮੈਂਟਸ ਵਗੈਰਾ ਸਾਰਾ ਕੁਝ ਤੁਹਾਨੂੰ ਆਪਾਂ ਨੇ ਦੱਸਤਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਧੰਨਵਾਦ।